ਪਿਛਲੇ ਕਈ ਸਾਲਾਂ ਤੋਂ ਗੁਰਦਾਸਪੁਰ 'ਚ ਮਸੀਹ ਚੌਂਕ ਦੀ ਮੰਗ ਕਰਨ ਦੇ ਬਾਵਜੂਦ ਵੀ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕੋਈ ਵੀ ਉਚਿਤ ਕਾਰਵਾਈ ਨਾ ਕਰਨ ਤੇ ਅੱਜ ਸਮੂਹ ਮਸੀਹ ਸਮਾਜ ਦੇ ਭਾਈਚਾਰੇ ਨੇ ਰੋਸ ਵਜੋਂ ਇਕੱਠੇ ਹੋ ਕੇ ਬੱਬਰੀ ਬਾਈਪਾਸ ਚੌਂਕ 'ਚ ਵਿਸ਼ਾਲ ਧਰਨਾ ਪ੍ਰਦਰਸ਼ਨ ਕਰਕੇ ਪ੍ਰਸ਼ਾਸਨ ਦੀ ਮਨਜ਼ੂਰੀ ਤੋਂ ਬਿਨਾਂ ਹੀ ਚੌਂਕ 'ਚ ਸਲੀਬ ਦਾ ਨਿਸ਼ਾਨ ਬਣਾ ਕੇ ਚੌਂਕ ਦਾ ਨਾਮ ਮਸੀਹ ਚੌਂਕ ਰੱਖ ਦਿੱਤਾ ਹੈ। ਇਸ ਵਿਸ਼ਾਲ ਧਰਨੇ 'ਚ ਪੂਰੇ ਪੰਜਾਬ ਤੋਂ ਮਸੀਹ ਭਾਈਚਾਰੇ ਦੇ ਲੋਕ ਇਕੱਠੇ ਹੋਏ ਸਨ। ਇਸ ਬਾਰੇ ਗੱਲਬਾਤ ਕਰਦਿਆਂ ਦੌਰਾਨ ਸਮੂਹ ਮਸੀਹ ਭਾਈਚਾਰੇ ਨੇ ਕਿਹਾ ਹੈ ਕਿ ਗੁਰਦਾਸਪੁਰ ਦਾ ਮਸੀਹ ਭਾਈਚਾਰਾ ਪਿਛਲੇ 10 ਸਾਲਾਂ ਤੋਂ ਗੁਰਦਾਸਪੁਰ 'ਚ ਮਸੀਹ ਚੌਂਕ ਰੱਖਣ ਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰ ਰਿਹਾ ਹੈ, ਪਰ ਅੱਜ ਤੱਕ ਮਸੀਹ ਭਾਈਚਾਰੇ ਨੂੰ ਸਿਰਫ ਅੱਖੋਂ ਪਰੋਖਿਆ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਗੁਰਦਾਸਪੁਰ ਸ਼ਹਿਰ 'ਚ ਹਰ ਧਰਮ ਦੇ ਨਾਂ ਤੇ ਇੱਕ ਦੋ ਚੌਂਕ ਸਥਾਪਿਤ ਕੀਤੇ ਗਏ ਨੇ, ਪਰ ਇਕੱਲੇ ਮਸੀਹ ਭਾਈਚਾਰੇ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਅੱਜ ਤੋਂ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਚੌਂਕ 'ਚ ਸਲੀਬ ਰੱਖ ਕੇ ਇਸ ਦਾ ਨਾਮ ਮਸੀਹ ਚੌਂਕ ਰੱਖ ਦਿੱਤਾ ਹੈ, ਜਿਸ ਨੂੰ ਅੱਜ ਤੋਂ ਮਸੀਹ ਚੌਂਕ ਦੇ ਨਾਮ ਤੋਂ ਜਾਣਿਆ ਜਾਵੇਗਾ। ਜਤਿੰਦਰ ਸੋਢੀ, KRT News Network.
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਸੀਹ ਦੀ ਔਰ ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਸਾਰਿਆਂ ਨੂੰ ਵੱਡੀ ਬਰਕਤ ਦੇਵੇ। ਅੱਜ ਜੋ ਚੌਂਕ ਦਾ ਮੁੱਦਾ ਸੀ, ਉਸ ਤੋਂ ਪਹਿਲਾਂ ਆਪਾਂ ਉਹ ਗੱਲ ਕਰੀਏ। ਮੈਂ ਅਪੋਸਟਲ BM ਭੱਟੀ ਔਰ ਆਪਣੀ ਪੂਰੀ ਟੀਮ ਦੇ ਨਾਲ ਖੜਾ ਔਰ ਅਸੀਂ ਸਾਰੇ ਅੱਜ ਮਸੀਹ ਸਮਾਜ ਨੇ ਉਸ ਇੱਕ ਵੱਡੀ ਜਿੱਤ ਨੂੰ ਪ੍ਰਾਪਤ ਕੀਤਾ ਵਾ। ਬੜੇ ਟਾਈਮ ਤੋਂ, ਲੰਮੇ ਸਮੇਂ ਤੋਂ ਚੱਲਦਾ ਪਿਆ ਸੀ, ਕਦੀ ਉਸ ਨੂੰ ਮੰਗ ਪੱਤਰ ਦਿਓ, ਕਦੀ ਉਸ ਨੂੰ ਮੰਗ ਪੱਤਰ ਦਿਓ। ਘੱਟ ਤੋਂ ਘੱਟ 8 ਤੋਂ 9 ਮੰਗ ਪੱਤਰ ਦੇ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਸੀ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਬੀਤੀ 9 ਤਰੀਕ ਨੂੰ ਇਹ ਐਲਾਨ ਕੀਤਾ ਗਿਆ ਕਿ 13-14 ਤਰੀਕ ਨੂੰ ਆਪਾਂ ਧਰਨਾ ਦਾ ਪ੍ਰਦਰਸ਼ਨ ਕਰਾਂਗੇ, ਤੇ ਉਹ ਅੱਜ ਪੂਰੀ ਮਸੀਹ ਲੋਕਾਂ ਨੇ, ਮਸੀਹ ਜਥੇਬੰਦੀਆਂ ਨੇ, ਮਸੀਹ ਅਗੁਵਿਆਂ ਨੇ, ਮਸੀਹ ਦੇ ਪ੍ਰਭੂ ਦੇ ਸੇਵਕਾਂ ਨੇ ਆ ਕੇ ਸਾਰਿਆਂ ਨੇ ਅੱਜ ਸਾਂਝੇ ਤੌਰ ਤੇ ਇੱਥੇ ਜਾਂ ਕਿਸੇ ਮਿਨਿਸਟਰੀ ਵੱਲੋਂ ਨਹੀਂ, ਜਾਂ ਕਿਸੇ ਸੰਸਥਾ ਵੱਲੋਂ ਨਹੀਂ, ਜਾਂ ਕਿਸੇ ਐਸੋਸੀਏਸ਼ਨ ਵੱਲੋਂ ਨਹੀਂ, ਬਲਕਿ ਸਾਂਝੇ ਤਰੀਕੇ ਨਾਲ ਤੇ ਸਾਂਝੇ ਹੀ ਲੋਕਾਂ ਨੇ ਸਾਰਿਆਂ ਨੇ ਆਪਣਾ ਇੱਕ ਵੱਡਾ ਹੁੰਗਾਰਾ ਭਰਿਆ। ਤੇ ਐਸਾ ਹਰ ਇੱਕ ਬੰਦਾ ਆਪਣੀ ਜ਼ਿੰਮੇਵਾਰੀ ਸਮਝ ਕੇ ਉਸ ਬੱਬਰੀ ਚੌਂਕ ਬਾਈਪਾਸ ਦਾ ਜੋ ਸਾਡੀ ਮੰਗ ਸੀ, ਉਹਦੇ ਵਿੱਚ ਪਹੁੰਚਿਆ ਨੇ। ਅਤੇ ਜੋ ਮਸੀਹ ਚੌਂਕ ਬਣਾਉਣ ਦੇ ਪਿਛਲੇ ਦਿਨਾਂ ਵਿੱਚ ਇੱਕ ਬੇਟੇ ਦੇ ਵੱਲੋਂ ਸਲੀਬ ਰੱਖੀ ਗਈ ਸੀ, ਉਹੀ ਸਲੀਬ ਨੂੰ ਅੱਜ ਬੱਬਰੀ ਚੌਂਕ ਬਾਈਪਾਸ ਦੇ ਉੱਤੇ ਰੱਖ ਦਿੱਤਾ ਗਿਆ ਵਾ। ਅਤੇ ਮੈਂ ਸਾਰੇ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਔਰ ਸਾਰੇ ਪ੍ਰਭੂ ਦੇ ਲੋਕ ਜਿੰਨੇ ਵੀ ਇੱਥੇ ਮਸੀਹ ਸਮਾਜ ਦੇ ਆਏ ਸੀ ਔਰ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਸਾਰਿਆਂ ਨੂੰ ਵਧਾਈਆਂ। ਔਰ ਅਸੀਂ ਵੀ ਇਹੀ ਚੀਜ਼ ਕਹਿੰਦੇ ਹਾਂ ਕਿ ਜਦੋਂ ਅਸੀਂ ਸਾਰੇ ਇਕੱਠੇ ਹੋ ਜਾਂਦੇ ਹਾਂ, ਇੱਕ ਮਨ ਹੋ ਜਾਂਦੇ ਹਾਂ, ਤਾਂ ਪਰਮੇਸ਼ਰ ਸਾਡੇ ਜੀਵਨ 'ਚ ਵੱਡੇ ਕੰਮ ਕਰਦਾ ਹੈ। ਤੇ ਅੱਜ ਵੀ ਪ੍ਰਭੂ ਦਾ ਔਰ ਸਾਰਿਆਂ ਲੋਕਾਂ ਦਾ, ਭੈਣ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ। ਔਰ ਉੱਥੇ ਆਏ ਹੋਏ ਜੋ ਖੁਦਾ ਦੇ ਲੋਕ ਸੀ, ਉਹਨਾਂ ਨੇ ਵੀ ਇੱਕ ਦੂਜੇ ਦਾ ਸਾਥ ਦਿੱਤਾ ਅਤੇ ਸਾਰਾ ਇੰਤਜ਼ਾਮ ਬਹੁਤ ਵਧੀਆ ਹੋਇਆ ਅੱਜ।
ਮੇਰਾ ਨਾਮ ਮੰਗਾ ਮਸੀਹ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਯੂਥ ਪ੍ਰਧਾਨ, ਜੋ ਕਿ ਪਿਛਲੇ ਦਿਨਾਂ ਵਿੱਚ 9 ਤਰੀਕ ਪਾਸਟਰ BM ਭੱਟੀ ਚਰਚ ਵਿੱਚ ਮੀਟਿੰਗ ਹੋਈ ਸੀ, ਚੌਂਕ ਨੂੰ ਲੈ ਕੇ, ਜੋ ਕਿ ਜਿਸ ਵਿੱਚ ਸਭ ਮਸੀਹ ਭਾਈਚਾਰਾ ਔਰ ਲੀਡਰ ਸਾਹਿਬਾਨ ਔਰ ਪਾਸਟਰ ਸਾਹਿਬਾਨ ਪਹੁੰਚੇ ਸੀ ਤੇ ਉਸ ਵਿੱਚ ਤਰੀਕ ਡਿਲੇ ਹੋਈ ਸੀ ਵੀ 14 ਤਰੀਕ ਜੋ ਕਿ ਧਰਨਾ ਪ੍ਰਦਰਸ਼ਨ ਹੋਏਗਾ, ਜੋ ਕਿ ਸਾਡਾ ਪਿਛਲੇ ਦਿਨਾਂ ਵਿੱਚ ਵੀ 6-7 ਮਹੀਨੇ ਤੋਂ ਮੰਗ ਪੱਤਰ ਡੀਸੀ ਦਫ਼ਤਰ ਦਿੱਤੇ ਗਏ ਸੀ, ਅਜੇ ਤੱਕ ਚੌਂਕ ਨਹੀਂ ਸੀ ਬਣ ਸਕਿਆ। ਤੇ ਹੁਣ ਜੋ ਅੱਜ 14 ਤਰੀਕ ਧਰਨਾ ਬੱਬਰੀ ਬਾਈਪਾਸ ਤੇ ਲਗਾਇਆ ਗਿਆ, ਜਿਸ ਵਿੱਚ ਸਲੀਬ ਦਾ ਨਿਸ਼ਾਨ ਲਗਾਇਆ ਗਿਆ, ਤੇ ਸਾਰਿਆਂ ਭੈਣ ਭਰਾਵਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਵਾਂ ਕਿ ਤੁਹਾਨੂੰ ਸਭ ਨੂੰ ਵਧਾਈਆਂ ਹੋਣ, ਚੌਂਕ ਸਾਡਾ ਬਣ ਗਿਆ।
ਸਭ ਤੋਂ ਪਹਿਲਾਂ ਤਾਂ ਪ੍ਰਭੂ ਯਿਸੂ ਮਸੀਹ ਦਾ ਧੰਨਵਾਦ, ਜਿਸ ਨੇ ਇਹ ਮੌਕਾ ਦਿੱਤਾ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦਾ। ਔਰ ਮੇਰਾ ਨਾਮ ਪੀਟਰ ਮਸੀਹ, ਪਿੰਡ ਸੇਖਾ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਪ੍ਰਧਾਨ। ਔਰ ਅੱਜ ਬਹੁਤ ਹੀ ਮਸੀਹ ਭਾਈਚਾਰੇ ਵਾਸਤੇ ਬਹੁਤ ਹੀ ਖੁਸ਼ੀ ਦੀ ਔਰ ਮਾਣ ਦੀ ਗੱਲ, ਜੋ ਪਿਛਲੇ ਦਿਨਾਂ ਦੇ ਵਿੱਚ ਬੀਤੀ 9 ਤਰੀਕ ਦੇ ਵਿੱਚ ਪਾਸਟਰ BM ਭੱਟੀ ਮਿਨਿਸਟਰੀ ਦੇ ਵਿੱਚ ਜੋ ਕਿ ਮਸੀਹ ਭਾਈਚਾਰੇ ਦੇ ਚੌਂਕ ਨੂੰ ਲੈ ਕੇ ਮੀਟਿੰਗ ਹੋਈ ਸੀ ਔਰ ਧਰਨੇ ਦਾ ਐਲਾਨ ਦਿੱਤਾ ਗਿਆ ਸੀ 14 ਤਰੀਕ ਦਾ, ਜੋ ਕਿ ਅੱਜ 14 ਤਰੀਕ ਹੈ। ਧਰਨਾ ਬੱਬਰੀ ਚੌਂਕ ਦੇ ਵਿੱਚ ਵੱਡੀ ਗਿਣਤੀ ਦੇ ਨਾਲ ਪਾਸਟਰ ਸਾਹਿਬਾਨਾਂ ਦੇ ਸਹਿਯੋਗ ਨਾਲ, ਮਸੀਹ ਭਾਈਚਾਰੇ ਦੇ ਸਹਿਯੋਗ ਨਾਲ ਔਰ ਨੌਜਵਾਨਾਂ ਦੇ ਸਹਿਯੋਗ ਨਾਲ ਵੱਡੀ ਗਿਣਤੀ ਦੇ ਨਾਲ ਉਹਨਾਂ ਨੇ ਹਮਲਾ ਮਾਰਿਆ ਔਰ ਇਸ ਬੱਬਰੀ ਚੌਂਕ ਦੇ ਵਿੱਚ ਆਪਣੇ ਜੋ ਕਿ ਕ੍ਰੋਸ ਨੂੰ ਲਗਾਇਆ ਗਿਆ ਔਰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ। ਇਸ ਤਰ੍ਹਾਂ ਕਿ ਤੁਸੀਂ ਜਾਣਦੇ ਜੇ ਵੱਖ-ਵੱਖ ਧਰਮਾਂ ਦੇ ਚੌਂਕ ਸੀ ਔਰ ਗੁਰਦਾਸਪੁਰ ਦੇ ਵਿੱਚ ਸਾਡਾ ਮਸੀਹ ਭਾਈਚਾਰੇ ਦਾ ਚੌਂਕ ਕੋਈ ਵੀ ਨਹੀਂ ਸੀ। ਅੱਜ ਸਾਰੇ ਹੀ ਲੋਕਾਂ ਨੇ ਇਕੱਠੇ ਹੋ ਕੇ ਕ੍ਰਿਸਚਨ ਬਰਾਦਰੀ ਨੇ ਹਮਲਾ ਮਾਰਿਆ ਤੇ ਬੱਬਰੀ ਚੌਂਕ ਦੇ ਵਿੱਚ ਆਪਣਾ ਮਸੀਹ ਭਾਈਚਾਰੇ ਦਾ ਚੌਂਕ ਦੀ ਸਥਾਪਨਾ ਕੀਤੀ ਗਈ ਹੈ।